ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਡੇ ਬ- ਸਾਹਮਣੇ ਬੈਠੇ ਮੇਰੀਆਂ ਮਾਤਾਵਾਂ, ਭੈਣਾਂ ਔਰ ਖਾਸ ਤੌਰ ਤੇ ਵੋਟਰਾਂ ਦਾ, ਜਿਨ੍ਹਾਂ ਨੇ ਇੱਕ ਬੜਾ ਵੱਡਾ ਬਹੁਮਤ ਦੇ ਕੇ ਔਰ ਖਾਸ ਤੌਰ ਤੇ ਮੇਰੇ ਹਲਕੇ ਨੂੰ ਜਿਹਦੇ ਪੰਦਰਾਂ ਵਿੱਚੋਂ ਬਾਰਾਂ ਕੌਂਸਲਰ ਜਿਤਾ ਕੇ ਮੇਰੇ ਹਲਕੇ 'ਚ ਭੇਜੇ ਔਰ ਹ- ਉਹ ਅੱਜ ਸਾਰੇ ਕੌਂਸਲਰ ਸ਼ਹਿਰ ਦੀ ਡਿਵੈਲਪਮੈਂਟ, ਇਲਾਕੇ ਦੀ ਡਿਵੈਲਪਮੈਂਟ ਕਰਾ ਰਹੇ ਆ। ਔਰ ਮੈਂ ਧੰਨਵਾਦ ਕਰਾਂਗਾ ਮੁਹੱਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਅੱਜ ਚੁਰਾਨਵੇਂ ਨੰਬਰ ਵਾਰਡ ਦੇ ਵਿੱਚ ਮੇਰਾ ਬੇਟਾ ਕੌਂਸਲਰ ਸੀਗਾ, ਉਹਦੇ ਕੰਮ ਦੀ ਕਾਰਗੁਜ਼ਾਰੀ ਔਰ ਇੱਕ ਸਾਲ ਦਾ ਜਿਹੜਾ ਲੋਕਾਂ ਵੱਲੋਂ ਪਿਆਰ ਦਿੱਤਾ ਜਾ ਰਿਹਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਕੋਈ ਕੰਮ ਕਰਨ ਵਾਲੇ ਬੰਦੇ ਨੂੰ ਥਾਪੜਾ ਮਿਲੇ, ਕੰਮ ਕਰਨ ਵਾਲੇ ਬੰਦੇ ਨੂੰ ਆਸ਼ੀਰਵਾਦ ਮਿਲੇ, ਤੇ ਨੈਚੁਰਲੀ ਕਿਤੇ ਨਾ ਕਿਤੇ ਦਿਲ ਦੁੱਗਣਾ ਔਰ ਦੁੱਗਣੀ ਡਿਵੈਲਪਮੈਂਟ ਕਰਨ ਨੂੰ ਮਨ ਕਰਦਾ। ਅੱਜ ਜੇ ਮੇਰੇ ਹਲਕੇ ਨੌਰਥ ਦੀ ਡਿਵੈਲਪਮੈਂਟ ਹੋ ਰਹੀ ਹੈ, ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਮਿਲਿਆ ਔਰ ਲੋਕਾਂ ਦੇ ਸਾਥ ਕਰਕੇ ਹੀ ਅੱਜ ਮੇਰੇ ਹਲਕੇ ਡਿਵੈਲਪਮੈਂਟ ਹੋ ਰਹੀ ਹੈ। ਕੋਈ ਵੀ ਐਸਾ ਕੰਮ ਨਹੀਂ ਜਿਹੜਾ ਕੋਈ ਨੇਪਰੇ ਨਾਲ ਚੜ੍ਹਿਆ ਹੋਵੇ, ਜਿਹੜਾ ਕੰਮ ਪਬਲਿਕ ਲੋਕਾਂ ਨੇ ਕਿਹਾ ਹੋਵੇ ਤੇ ਸਿਰ ਨਾਲ ਚੜ੍ਹਿਆ ਹੋਵੇ। ਔਰ ਇਸ ਦੇ ਨਾਲ ਨਾਲ ਆਸ ਹੈ ਕਿ ਜਿਸ ਤਰ੍ਹਾਂ ਸਹਿਯੋਗ ਲੋਕਾਂ ਨੇ ਦਿੱਤਾ, ਇਸ ਤਰ੍ਹਾਂ ਹੀ ਸਾਥ ਦਿੰਦੇ ਰਹੇ, ਜਿਹੜੇ ਦਸ ਪੰਦਰਾਂ ਪਰਸੈਂਟ ਕੰਮ ਰਹਿ ਗਏ ਨੇ ਉਹ ਮੁਕੰਮਲ ਹੋਣਗੇ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਡੇ ਬ- ਸਾਹਮਣੇ ਬੈਠੇ ਮੇਰੀਆਂ ਮਾਤਾਵਾਂ, ਭੈਣਾਂ ਔਰ ਖਾਸ ਤੌਰ ਤੇ ਵੋਟਰਾਂ ਦਾ, ਜਿਨ੍ਹਾਂ ਨੇ ਇੱਕ ਬੜਾ ਵੱਡਾ ਬਹੁਮਤ ਦੇ ਕੇ ਔਰ ਖਾਸ ਤੌਰ ਤੇ ਮੇਰੇ ਹਲਕੇ ਨੂੰ ਜਿਹਦੇ ਪੰਦਰਾਂ ਵਿੱਚੋਂ ਬਾਰਾਂ ਕੌਂਸਲਰ ਜਿਤਾ ਕੇ ਮੇਰੇ ਹਲਕੇ 'ਚ ਭੇਜੇ ਔਰ ਹ- ਉਹ ਅੱਜ ਸਾਰੇ ਕੌਂਸਲਰ ਸ਼ਹਿਰ ਦੀ ਡਿਵੈਲਪਮੈਂਟ, ਇਲਾਕੇ ਦੀ ਡਿਵੈਲਪਮੈਂਟ ਕਰਾ ਰਹੇ ਆ। ਔਰ ਮੈਂ ਧੰਨਵਾਦ ਕਰਾਂਗਾ ਮੁਹੱਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਅੱਜ ਚੁਰਾਨਵੇਂ ਨੰਬਰ ਵਾਰਡ ਦੇ ਵਿੱਚ ਮੇਰਾ ਬੇਟਾ ਕੌਂਸਲਰ ਸੀਗਾ, ਉਹਦੇ ਕੰਮ ਦੀ ਕਾਰਗੁਜ਼ਾਰੀ ਔਰ ਇੱਕ ਸਾਲ ਦਾ ਜਿਹੜਾ ਲੋਕਾਂ ਵੱਲੋਂ ਪਿਆਰ ਦਿੱਤਾ ਜਾ ਰਿਹਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਕੋਈ ਕੰਮ ਕਰਨ ਵਾਲੇ ਬੰਦੇ ਨੂੰ ਥਾਪੜਾ ਮਿਲੇ, ਕੰਮ ਕਰਨ ਵਾਲੇ ਬੰਦੇ ਨੂੰ ਆਸ਼ੀਰਵਾਦ ਮਿਲੇ, ਤੇ ਨੈਚੁਰਲੀ ਕਿਤੇ ਨਾ ਕਿਤੇ ਦਿਲ ਦੁੱਗਣਾ ਔਰ ਦੁੱਗਣੀ ਡਿਵੈਲਪਮੈਂਟ ਕਰਨ ਨੂੰ ਮਨ ਕਰਦਾ। ਅੱਜ ਜੇ ਮੇਰੇ ਹਲਕੇ ਨੌਰਥ ਦੀ ਡਿਵੈਲਪਮੈਂਟ ਹੋ ਰਹੀ ਹੈ, ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਮਿਲਿਆ ਔਰ ਲੋਕਾਂ ਦੇ ਸਾਥ ਕਰਕੇ ਹੀ ਅੱਜ ਮੇਰੇ ਹਲਕੇ ਡਿਵੈਲਪਮੈਂਟ ਹੋ ਰਹੀ ਹੈ। ਰੋਜ਼ਮੱਰਾ ਦੀਆਂ ਜਿਹੜੀਆਂ ਦਿੱਕਤਾਂ ਹੁੰਦੀਆਂ ਨੇ, ਉਹ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ ਔਰ ਕਿਤੇ ਨਾ ਕਿਤੇ ਕੰਮ ਹਮੇਸ਼ਾ ਅਹ, ਨਹੀਂ ਕਲੀਅਰ ਹੁੰਦੇ। ਰੋਜ਼ਮੱਰਾ ਦੇ ਕੰਮ ਹੋਣ ਦੇ ਵਿੱਚ ਕਿਤੇ ਕੋਈ ਖਰਾਬੀ ਆ ਗਈ, ਕੋਈ ਕੰਮ ਚੱਲ ਰਹੇ ਨੇ, ਉਹਦੀ ਰੁਕਾਵਟ ਆ ਗਈ, ਇਦਾਂ ਦੇ ਕਈ ਕੰਮ ਹੁੰਦੇ ਨੇ। ਪਰ ਕਿਤੇ ਨਾ ਕਿਤੇ ਇਹ ਮੈਂ ਕਹਿ ਸਕਦਾ ਕਿ ਸੌ ਪਰਸੈਂਟ ਕੰਮ ਪੂਰੇ ਕਰਨ ਦੀ ਸ਼ਮਤਾ ਰੱਖਦਾ ਮੈਂ। ਕੋਈ ਵੀ ਐਸਾ ਕੰਮ ਨਹੀਂ ਜਿਹੜਾ ਕੋਈ ਨੇਪਰੇ ਨਾਲ ਚੜ੍ਹਿਆ ਹੋਵੇ, ਜਿਹੜਾ ਕੰਮ ਪਬਲਿਕ ਲੋਕਾਂ ਨੇ ਕਿਹਾ ਹੋਵੇ ਤੇ ਸਿਰ ਨਾਲ ਚੜ੍ਹਿਆ ਹੋਵੇ। ਔਰ ਇਸ ਦੇ ਨਾਲ ਨਾਲ ਆਸ ਹੈ ਕਿ ਜਿਸ ਤਰ੍ਹਾਂ ਸਹਿਯੋਗ ਲੋਕਾਂ ਨੇ ਦਿੱਤਾ, ਇਸ ਤਰ੍ਹਾਂ ਹੀ ਸਾਥ ਦਿੰਦੇ ਰਹੇ, ਜਿਹੜੇ ਦਸ ਪੰਦਰਾਂ ਪਰਸੈਂਟ ਕੰਮ ਰਹਿ ਗਏ ਨੇ ਉਹ ਮੁਕੰਮਲ ਹੋਣਗੇ। ਦੇਖੋ, ਮੇਰੇ ਜਿਹੜੇ ਪਾਰਕ ਚੱਲ ਰਹੇ ਨੇ, ਸਲੇਮ ਟਾਬਰੀ ਬਾਹਰ ਜਾਓਗੇ, ਕ੍ਰਿਕਟ ਦਾ ਸਪੋਰਟ ਸਪੋਰਟ ਪਾਰਕ ਤੁਹਾਨੂੰ ਮਿਲੇਗਾ। ਜਲੰਧਰ ਬਾਈਪਾਸ ਚੌਂਕ ਜਾਓਗੇ, ਬਾਸਕਟਬਾਲ ਦਾ ਤੁਹਾਨੂੰ ਮਿਲੇਗਾ। ਜੇ ਮੇਰੇ ਹਲਕੇ 'ਚ ਵਾਰਡ ਨੰਬਰ ਸੱਤਰ 'ਚ ਅਹ ਲੱਕੜ ਦਾ ਜਿੱਥੇ ਪੁਲ ਹੁੰਦਾ ਸੀ, ਪੁਰਾਣੀ ਕਚਹਿਰੀ ਦੇ ਬਿਲਕੁਲ ਸਾਹਮਣੇ, ਉੱਥੇ ਤੁਹਾਨੂੰ ਬੈਡਮਿੰਟਨ ਦਾ ਕੋਰਟ ਮਿਲੇਗਾ, ਉਹਦੇ ਨਾਲ ਬਾਸਕਟਬਾਲ ਦਾ ਕੋਰਟ ਮਿਲੇਗਾ। ਹੋਰ ਬਾਕੀ ਵਾਰਡਾਂ ਦੇ ਵਿੱਚ ਵੀ ਸਾਰੇ ਇੱਦਾਂ ਹੀ ਬਣ ਰਿਹਾ, ਸਾਰੇ ਵਾਰਡਾਂ ਦੇ ਵਿੱਚ ਜਾ ਰਿਹਾ। ਜਿਸ ਤਰ੍ਹਾਂ ਮੇਰੇ ਸਿਵਲ ਸਿਟੀ ਰੋਡ ਹੈ, ਜੱਸੀਆਂ ਰੋਡ ਹੈ, ਤੁਹਾਡੇ ਹਮੜਾ ਰੋਡ ਹੈ, ਜਿਸ ਤਰ੍ਹਾਂ ਬਾਬੂ ਸ਼ੋਕ ਜੀ ਖੜੇ ਨੇ, ਇਹਨਾਂ ਦੇ ਵਾਰਡ 'ਚ ਹੈ। ਇਦਾਂ ਦੇ ਕਈ ਵਾਰਡ ਐਸੇ ਨੇ ਜਿਹਦੇ 'ਚ ਆਪਣੀ ਡਿਵੈਲਪਮੈਂਟ ਦੇ ਕੰਮ ਸਪੋਰਟਸ ਪਾਰਕਾਂ ਦੇ ਸਟਾਰਟ ਹੋ ਚੁੱਕੇ ਨੇ।
ਅੱਛਾ ਵਿਧਾਇਕ ਸਾਹਿਬ, ਸਰਕਾਰ ਨਾਲ ਜੁੜਿਆ ਹੋਇਆ ਮੁੱਦਾ ਬੁੱਢਾ ਦਰਿਆ, ਇਹਨੂੰ ਮੈਂ ਨਾਲਾ ਹੁਣ ਨਹੀਂ ਕਹੂੰਗਾ, ਕਾਫੀ ਹੋਇਆ।
ਹਾਂਜੀ, ਸੀਚੇਵਾਲ ਸਾਹਿਬ ਵੀ ਤੁਹਾਡੇ ਹਲਕੇ ਚ ਆ ਕੇ ਗਏ ਨੇ ਜੀ।
ਹੁਣ ਇਹ ਦੱਸੋ ਕਿ ਕਿੱਥੇ ਕੁ ਕਮੀ ਰਹਿ ਰਹੀ ਹੈ, ਕਿੰਨੀ ਕਮੀ ਰਹਿ ਰਹੀ ਹੈ?
ਕਮੀ ਹਲੇ ਕਾਫੀ ਹੈ। ਸਭ ਤੋਂ ਪਹਿਲੀ ਲੋਕਾਂ ਦੇ ਸਹਿਯੋਗ ਦੀ, ਕਿਉਂਕਿ ਜਿਹੜੇ ਲੋਕ, ਤੁਹਾਡੇ ਮਾਧਿਅਮ ਤੋਂ ਮੈਂ ਅਪੀਲ ਵੀ ਕਰੂੰਗਾ, ਜਿਹੜੇ ਲੋਕ ਇਹਦੇ 'ਚ ਕੂੜਾ ਸੁੱਟਦੇ ਆ ਉਹ ਕੂੜਾ ਸੁੱਟਣਾ ਬੰਦ ਕਰਨ, ਕਿਉਂਕਿ ਜਿੰਨ ਤੱਕ ਕੂੜਾ ਸੁੱਟਣਾ ਬੰਦ ਨਹੀਂ ਕਰਨਗੇ, ਇਹਨੂੰ ਦੀ ਸਫਾਈ ਕਰਨ ਦਾ ਜਿਹੜਾ ਟੀਚਾ ਸਾਡਾ, ਉਹ 'ਚ ਸਾਨੂੰ ਦਿੱਕਤ ਬਹੁਤ ਵੱਡੀ ਆ ਰਹੀ ਹੈ।
ਜੀ। ਜੀ। ਜੀ।
ਔਰ ਅਸੀਂ ਰਾਤ ਨੂੰ ਹੁਣ ਫਲਾਈਂਗ ਸਕੁਆਡ ਵੀ ਲਗਾਏ ਨੇ, ਜਿਹੜੇ ਸਾਡੇ ਮੁਲਾਜ਼ਮ ਕਾਰਪੋਰੇਸ਼ਨ ਦੇ ਨੇ, ਉਹ ਰਾਤ ਨੂੰ ਉੱਤੇ ਪਹਿਰਾ ਵੀ ਦਿੰਦੇ ਆ। ਉਹ ਕਈਆਂ ਲੋਕਾਂ ਨੂੰ ਪਕੜਿਆ ਵੀ ਹੈ ਔਰ ਇੱਕ ਵਾਰੀ ਵਾਰਨ ਵਾਰਨਿੰਗ ਵੀ ਦਿੱਤੀ ਹੈ। ਹੁਣ ਨੈਕਸਟ ਵਾਰਨਿੰਗ ਨਹੀਂ ਹੈ, ਉਹਦਾ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਏ ਜੁਰਮਾਨਾ ਹੋਏਗਾ।
ਜੀ।
ਔਰ ਤਕਰੀਬਨ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਦਰਿਆ ਦੇ ਉੱਪਰ ਚੱਲ ਰਹੇ ਨੇ, ਉਹ ਤਕਰੀਬਨ ਅਸੀਂ ਪੰਦਰਾਂ ਵੀਹ ਦਿਨ ਤੱਕ ਉਹਦੀ ਸਪੀਡ ਫੜਨੀ ਹੈ, ਕਿਉਂਕਿ ਜਿਹੜੇ ਵਰਕ ਆਰਡਰ ਹੋ ਕੇ ਆ ਗਏ, ਜਿਹੜੇ ਪਹਿਲਾਂ ਆਲਰੇਡੀ ਵਰਕ ਆਰਡਰ ਹੋ ਗਏ ਸੀ, ਉਹ ਕੰਮ ਮੁਕੰਮਲ ਵਾਲੇ ਹੋ ਰਹੇ ਆ, ਤੇ ਜਿਹੜੇ ਵਰਕ ਆਰਡਰ ਹੋ ਕੇ ਹੁਣ ਆ ਗਏ ਆ, ਉਹ ਸਟਾਰਟ ਕਰਕੇ ਅਸੀਂ ਤਿੰਨ ਚਾਰ ਮਹੀਨੇ ਦੇ ਵਿੱਚ ਉਹਨੂੰ ਕੰਪਲੀਟ ਕਰ ਦੇਣਾ।
ਤੁਸੀਂ ਖੁਦ ਗੱਲ ਕਹੀ ਹੈਗੀ ਹੈ, ਹਲਕਾ ਉੱਤਰੀ ਦੇ ਵਿੱਚ ਪਹਿਲੀ ਤਹਿਸੀਲ ਸਬ ਤਹਿਸੀਲ ਜਿਹੜੀ ਹੈਗੀ ਆ ਉਹ ਬਣੀ ਰਹੀ ਹੈ। ਕਿੰਨੇ ਕੁ ਇਲਾਕੇ ਨੂੰ ਇਹਦਾ ਫਾਇਦਾ ਹੋਏਗਾ, ਕਦੋਂ ਇਹਦੀ ਵਰਕਿੰਗ ਸ਼ੁਰੂ ਹੋ ਜਾਏਗੀ?
ਵਰਕਿੰਗ ਤਕਰੀਬਨ ਪੰਦਰਾਂ ਵੀਹ ਦਿਨ ਤੱਕ ਅਸੀਂ ਸਟਾਰਟ ਕਰ ਦੇਣੀ ਹੈ, ਕਿਉਂਕਿ ਜਿਹੜੀ ਬਿਲਡਿੰਗ ਅਸੀਂ ਲਈ ਹੈ ਉਹ ਰੈਨੋਵੇਸ਼ਨ ਹੋਣੀ ਹੈ। ਰੈਨੋਵੇਸ਼ਨ ਹੋਣ ਤੋਂ ਬਾਅਦ ਉਹ ਬਿਲਡਿੰਗ ਸਟਾਰਟ ਹੋ ਜਾਏਗੀ ਔਰ ਲੋਕਾਂ ਨੂੰ ਹੋਰ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਪੂਰਾ ਕੰਪਲੀਟ ਉਹਨੂੰ ਬੈਨੀਫਿਟ ਮਿਲਣਾ ਸਟਾਰਟ ਹੋ ਜਾਏਗਾ।
ਅੱਛਾ, ਆਖਰੀ ਸਵਾਲ ਆ, ਇਲਾਕੇ ਨਾਲ ਰੂਬਰੂ ਹੋਏ, ਆਪਣੇ ਕੌਂਸਲਰਾਂ ਨਾਲ ਵੀ ਹੋਏ, ਕੀ ਸਮੱਸਿਆਵਾਂ ਲੱਗੀਆਂ ਜਿੱਥੇ ਹੁਣ ਪ੍ਰਾਇੋਰਟੀ ਤੇ ਹੋਏਗਾ?
ਆਉਣ ਵਾਲੇ ਸਮੇਂ 'ਚ ਕੰਮ ਹੋਏਗਾ ਜੀ।
ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਅੱਗੇ ਗੱਲ ਕਹਿ ਗਿਆ, ਰੋਜ਼ਮਰਰਾ ਦੀਆਂ ਜਿਹੜੀਆਂ ਦਿੱਕਤਾਂ ਨੇ, ਉਹ ਰੋਜ਼ ਅਸੀਂ ਸਫ਼ਰ ਕਰਦੇ ਹਾਂ, ਸਾਨੂੰ ਕੋਈ ਦਿੱਕਤ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਜੀ।
ਨਹੀਂ, ਰਿਪੋਰਟ ਕਾਰਡ ਤੋਂ ਸੰਤੁਸ਼ਟ
ਜੀ।
ਰਿਪੋਰਟ ਕਾਰਡ, ਹਾਂ, ਰਿਪੋਰਟ ਕਾਰਡ ਮੈਂ ਨਹੀਂ, ਲੋਕਾਂ ਨੇ ਸੰਤੁਸ਼ਟ, ਲੋਕੀ ਸੰਤੁਸ਼ਟ ਨੇ।
ਹੋ?
ਜੀ।
ਮੈਂ ਤਾਂ ਜਿਹੜਾ ਰਿਪੋਰਟ ਕਾਰਡ ਦੇ ਸਾਹਮਣੇ ਰੱਖ ਦੇਣਾ, ਮੇਰਾ ਰਿਪੋਰਟ ਕਾਰਡ ਆਇਆ।
ਹਾਂਜੀ।
ਮੈਂ ਸਾਢੇ ਤਿੰਨ ਸਾਲ ਪਹਿਲਾਂ ਲੋਕਾਂ ਨੂੰ ਕਹਿ ਕੇ ਆਇਆ ਸੀ ਕਿ ਅਗਲੀ ਵਾਰੀ ਇਲੈਕਸ਼ਨ ਤੇ ਤਾਂ ਆਊਂਗਾ ਜੇ ਮੈਂ ਆਪਣਾ ਹੰਡਰਡ ਪਰਸੈਂਟ ਕੰਮ ਕਰਕੇ ਆਊਂਗਾ।
ਜੀ।
ਜੇ ਮੈਂ ਹੰਡਰਡ ਚ ਨੌਂ ਪਰਸੈਂਟ ਵੀ ਮੇਰੇ ਕੰਮ ਨੂੰ ਵੋਟ ਨਹੀਂ ਮੰਗੂਗਾ।
ਜੀ, thank you sir, thank you.
ਧੰਨਵਾਦ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮੈਂ ਆਪਣੇ ਇਲਾਕਾ ਨਿਵਾਸੀਆਂ ਦਾ, ਕਿਉਂਕਿ ਤਕਰੀਬਨ ਅੱਜ ਤੋਂ ਇੱਕ ਸਾਲ ਪਹਿਲੇ ਇਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਸੀ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਾਰਟੀ ਹਾਈ ਕਮਾਨ ਦਾ, ਕਿਉਂਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾ ਕੇ ਮੈਨੂੰ ਵਾਰਡ ਦੀ ਸੇਵਾ ਕਰਨ ਲਈ ਭੇਜਿਆ ਔਰ ਇਲਾਕਾ ਨਿਵਾਸੀਆਂ ਨੇ ਉਸ ਤੋਂ ਬਾਅਦ ਮੋਹਰ ਲਗਾ ਕੇ ਮੈਨੂੰ ਨਗਰ ਨਿਗਮ ਭੇਜਿਆ ਸੀਗਾ।
ਜੀ। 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 ਜੀ।
ਔਰ ਤੁਸੀਂ ਦੇਖ ਸਕਦੇ ਹੋ ਇੱਕ ਸਾਲ ਦੀ ਕਾਰਗੁਜ਼ਾਰੀ ਅੱਜ ਇੱਕ ਸਰਪ੍ਰਾਈਜ਼ ਮੈਂ ਕਹਿ ਸਕਦਾ, ਉਹ ਇਲਾਕਾ ਨਿਵਾਸੀਆਂ ਨੇ ਐਜ਼ ਇੱਕ ਮੀਟਿੰਗ ਲਈ ਬੁਲਾਇਆ ਸੀਗਾ ਕਿ ਸਿੰਪਲ ਅੱਜ ਅਸੀਂ ਕੁਝ ਏਰੀਆ ਦੀ ਡਿਮਾਂਡਸ ਹੈ ਜਾਂ ਉਹਦੇ ਲਈ ਮੈਂ ਤਾਂ ਉਸ ਮਾਹੌਲ 'ਚ ਹੀ ਆਇਆ ਸੀਗਾ, ਪਰ ਇਹਨਾਂ ਦਾ ਧੰਨਵਾਦ ਆ ਕਿ ਮੈਨੂੰ ਇੰਨਾ ਆਸ਼ੀਰਵਾਦ ਦਿੰਦੇ ਨੇ। ਤੇ ਅੱਜ ਇੱਕ ਸਾਲ ਪੂਰਾ ਹੋਇਆ, ਬਿਲਕੁਲ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਾਂਗੇ ਕਿ ਇੱਦਾਂ ਹੀ ਤਾਕਤ ਬਖਸ਼ਣ ਕਿ ਇਹਨਾਂ ਦੇ ਹਰ ਕੰਮ ਦੇ ਵਿੱਚ ਮੈਂ ਸਹਾਈ ਹੋ ਸਕਾਂ।
ਅੱਛਾ, ਨਹੀਂ, ਹਾਊਸ ਤਾਂ ਬਣੇ ਨੂੰ ਤੁਸੀਂ ਕਹਿ ਰਹੇ ਹੈਗੇ ਹੋ, ਲੇਕਿਨ ਵਰਕਿੰਗ ਔਰ ਮੇਨਟੇਨੈਂਸ ਦੀ ਅਮਨ ਜੀ ਗੱਲ ਟਾਲ ਜਾਂਦੇ ਹੋ ਨਾ ਕਿਤੇ ਕਿਤੇ।
ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਲੋਕਾਂ ਨੇ ਕੁਝ ਤਾਂ ਆਖਰ ਅ, ਦੱਸਿਆ ਹੋਵੇਗਾ, ਸੌ ਪਰਸੈਂਟ ਤਾਂ ਪਰਫੈਕਟ ਨਹੀਂ ਹੋ ਸਕਦਾ।
ਭਾਜੀ, ਸੌ ਪਰਸੈਂਟ ਕਦੀ ਵੀ ਪਰਫੈਕਸ਼ਨ ਨਹੀਂ ਆ ਸਕਦੀ, ਕੋਸ਼ਿਸ਼ ਕਰ ਸਕਦੇ ਹਾਂ। ਬਿਲਕੁਲ, ਅਸੀਂ ਤਕਰੀਬਨ ਲਗਭਗ ਦੋ ਹਜ਼ਾਰ ਬਾਈ ਤੋਂ, ਜਦੋਂ ਵਿਧਾਨ ਸਭਾ ਮਾਨਯੋਗ ਐਮਐਲਏ ਬੱਗਾ ਜੀ ਨੂੰ ਇਹਨਾਂ ਨੇ ਭੇਜਿਆ ਸੀਗਾ, ਉਦੋਂ ਤੋਂ ਨਿਰੰਤਰ ਇਸ ਵਾਰਡ ਨਹੀਂ, ਹਲਕੇ ਦੇ ਹਰ ਇੱਕ ਵਾਰਡ ਦੇ ਵਿੱਚ ਜਾ ਕੇ ਲੋਕਾਂ ਦੇ ਲੋਕਾਂ ਕੋਲ ਪੁੱਛ ਕੇ, ਪਬਲਿਕ ਕੋਲ ਪੁੱਛ ਕੇ, ਲੋਕਾਂ ਦੇ ਜਿਹੜੀ ਵੀ ਦਿੱਕਤਾਂ ਹੁੰਦੀਆਂ ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰੀਦੀ ਹੈ ਔਰ ਕਿਤੇ ਨਾ ਕਿਤੇ ਬੜਾ ਵੱਡਾ ਸਹਿਯੋਗ ਪਬਲਿਕ ਦਾ ਮਿਲ ਰਿਹਾ ਕੰਮਾਂ ਦੇ ਵਿੱਚ।
ਚੁਰਾਨਵੇਂ ਦੀ ਅਗਰ ਆਪਾਂ ਤੁਹਾਡੇ ਵਾਰਡ ਦੀ ਗੱਲ ਕਰਦੇ ਹਾਂ, ਕੀ ਕਿਹੜੀ ਜਾਤੀ ਇੱਥੇ ਜਿਹੜੇ
ਸਰ, ਤੁਹਾਡਾ ਡ੍ਰੀਮ ਪ੍ਰੋਜੈਕਟ ਕੀ ਹੈ ਕਿ ਜਿਹੜਾ ਤੁਸੀਂ ਸੋਚਿਆ ਹੋਵੇ ਚੁਰਾਨਵੇਂ ਵਿੱਚ ਲੈ ਕੇ ਆਣਾ ਵਾਰਡ ਨੰਬਰ ਚੁਰਾਨਵੇਂ?
ਮੇਰਾ ਜਦੋਂ ਮੈਂ ਆਪਣੇ ਇਲੈਕਸ਼ਨਾਂ ਦੀ ਗੱਲ ਕਰਾਂ, ਮੈਂ ਉਦੋਂ ਹੀ ਇੱਕ ਸੋਚਿਆ ਸੀਗਾ, ਕਿਉਂਕਿ ਡਿਵੈਲਪਮੈਂਟ ਤਾਂ ਮਾਨਯੋਗ ਐਮਐਲਏ ਸਾਹਿਬ ਨੇ ਪਿਛਲੇ ਚਾਰ ਸਾਲਾਂ ਦੇ ਕੋਈ ਕਸਰ ਨਹੀਂ ਛੱਡੀ।
ਜੀ।
ਜਿੱਥੇ ਅਸੀਂ ਕਹਿੰਦੇ ਹਾਂ ਗਲੀ ਚਾਹੀਦੀ ਹੈ, ਸੀਵਰੇਜ ਚਾਹੀਦਾ, ਤੁਰੰਤ ਸ਼ੁਰੂ ਹੋ ਜਾਂਦਾ। ਬਟ ਮੇਰੀ ਇੱਕ ਸੋਚ ਸੀਗੀ ਕਿ ਕਿਤੇ ਨਾ ਕਿਤੇ ਆਪਣੇ ਯੂਥ ਨੂੰ ਸਪੋਰਟਸ ਵੱਲ ਕਿੱਦਾਂ ਜੋੜਿਆ ਜਾਵੇ, ਕਿਉਂਕਿ ਸਾਡੇ ਹਰ ਘਰ ਦਾ ਬੱਚਾ ਇੱਕ ਮੋਬਾਈਲ ਤੇ ਬਿਜ਼ੀ ਹੋ ਗਿਆ।
ਜੀ।
ਆਪਣੇ ਆਪਣੇ ਪਰਿਵਾਰਾਂ ਦੀ ਵੀ ਗੱਲ ਕਰ ਲਈ, ਸਾਡੇ ਛੋਟੇ ਛੋਟੇ ਬੱਚੇ ਮੋਬਾਈਲ ਤੇ ਬਿਜ਼ੀ ਹੋ ਗਏ। ਮੇਰੀ ਸੋਚ ਸੀਗੀ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਮੈਂ ਮੋਬਾਈਲ ਚੋਂ ਕੱਢ ਕੇ ਫਿਜ਼ੀਕਲ ਐਕਟੀਵਿਟੀ 'ਚ ਲਗਾਵਾਂ ਔਰ ਮੈਂ ਕਹਿ ਸਕਦਾ thanks ਕਰਦਾ ਐਮਐਲਏ ਸਾਹਿਬ ਦਾ, ਤੇ ਮੈਂ ਕਾਰਪੋਰੇਸ਼ਨ ਇਲੈਕਸ਼ਨਾਂ ਤੋਂ ਤੁਰੰਤ ਬਾਅਦ ਹੀ ਸਪੋਰਟਸ ਪਾਰਕ ਬਣਵਾ ਕੇ ਇਲਾਕਾ ਨਿਵਾਸੀਆਂ ਨੂੰ ਦੇ ਦਿੱਤਾ।
ਸਪੋਰਟਸ ਵਾਲੇ।
ਅੱਜ ਮੇਰੇ ਵਾਰਡ ਦੇ ਅੱਠ ਸੌ ਬੱਚੇ ਨਿਰਸਵਾਰਥ ਬਿਨਾਂ ਕਿਸੇ ਇੱਕ ਰੁਪਈਆ ਦਿੱਤੇ ਉੱਥੇ ਸਪੋਰਟਸ ਨਾਲ ਜੁੜ ਕੇ ਕ੍ਰਿਕਟ ਦਾ ਆਨੰਦ ਲੈ ਰਹੇ ਨੇ ਔਰ ਜਿੱਦਾਂ ਜਿੱਦਾਂ ਮੇਰੀ ਡਿਊਟੀ ਲਗਾਉਣਗੇ ਉੱਥੇ ਉੱਦਾਂ ਹੀ ਨਿਭਾਊਂਗਾ।
ਜੀ। Thank
ਬਿਲਕੁਲ ਭਾਜੀ, ਸੌ ਪਰਸੈਂਟ। ਸਾਡੀ ਦੇਖੋ ਸਰਕਾਰ ਹਮੇਸ਼ਾ ਮੈਨੀਫੈਸਟੋ ਬਣਾਉਂਦੀ ਹੈ ਪੰਜ ਸਾਲ ਲਈ। ਬਿਲਕੁਲ ਸਾਡੀ ਗਰੰਟੀ ਸੀਗੀ, ਜਿਵੇਂ ਕਿ ਬਿਜਲੀ ਦੀ ਗਰੰਟੀ ਸੀ, ਹੈਲਥ ਦੀ ਗਰੰਟੀ ਸੀ, ਸਕੂਲ ਦੀ ਗਰੰਟੀ। ਤੁਸੀਂ ਦੇਖਿਆ ਹੀ ਹੈ, ਤੁਸੀਂ ਆਪ ਜਾ ਕੇ ਕਵਰ ਕਰਦੇ ਹੋ, ਤੁਸੀਂ ਸਾਡੇ ਭਰਾ ਹੋ।
ਜੀ।
ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸਾਨੂੰ ਪਬਲਿਕ ਦੀ ਜਿਹੜੀਆਂ ਪ੍ਰੋਬਲਮਸ ਹੁੰਦੀ ਸਾਡੇ ਤੱਕ ਵੀ ਪਹੁੰਚਾਉਂਦੇ ਹੋ ਔਰ ਸਾਡੀ ਸਰਕਾਰ ਦੀ ਔਰ ਸਾਡੀ ਕਾਰਗੁਜ਼ਾਰੀ ਨੂੰ ਲੋਕਾਂ ਤੱਕ ਲੈ ਕੇ ਜਾਂਦੇ ਹੋ। ਤੁਹਾਡਾ thanks ਆ ਸਭ ਤੋਂ ਪਹਿਲੇ। ਔਰ ਬਿਲਕੁਲ ਸੀਐਮ ਸਾਹਿਬ ਨੇ ਵੀ ਤੁਹਾਡੇ ਸਾਹਮਣੇ ਥੋੜ੍ਹੇ ਦਿਨ ਪਹਿਲੇ ਕੇਜਰੀਵਾਲ, ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਆਏ ਸੀਗੇ, ਉਹਨਾਂ ਨੇ ਵੀ ਅਨਾਉਂਸ ਕੀਤਾ ਔਰ ਬਿਲਕੁਲ ਸਾਰਾ ਕੁਝ ਤਿਆਰ ਹੈ। ਮੇ ਬੀ ਫਸਟ ਅਪ੍ਰੈਲ ਤੋਂ ਇਹ ਕੰਮ ਸਾਰਾ ਸ਼ੁਰੂ ਹੋਣ ਜਾ ਰਿਹਾ,
Thank.
ਬਾਤ।
ਕਿਉਂਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਦੇਖੋ, ਜਿਵੇਂ ਐਮਐਲਏ ਸਾਹਿਬ ਕਹੇ ਗਏ, ਇੱਕ ਸਾਈਕਲ ਹੈ, ਉਹ ਸਾਈਕਲ ਚੱਲਣਾ ਚਾਹੀਦਾ। ਜਦੋਂ ਕੰਮ ਕਰਾਂਗੇ ਉਹਦੇ 'ਚ ਪ੍ਰੋਬਲਮਸ ਵੀ ਆਉਣਗੀਆਂ, ਉਹਦੇ 'ਚ ਕਮੀਆਂ ਵੀ ਰਹਿਣਗੀਆਂ, ਬਟ ਕੋਸ਼ਿਸ਼ ਕਰੀਦੀ ਹੈ ਕਿ ਸਾਰੀ ਪਬਲਿਕ ਦੇ ਸਹਿਯੋਗ ਨਾਲ ਔਰ ਇਹਨਾਂ ਕੋਲੋਂ ਪੁੱਛ ਕੇ ਡਿਵੈਲਪਮੈਂਟ ਕੀਤੀ ਜਾਵੇ।